ਜੋ ਦੇਖੋ ਜੇ ਤਾਂ ਨਾ ਕੋਈ ਦੁਸ਼ਮਣ ਦੱਸੋ ਬਾਬਾ ਜੀ ਫੱਟੇ ਲਾ ਕੇ ਦੀ ਬਾਤ ਚਲਾਣ ਦੇ ਆਵੇ ਉਹਦੇ ਫੱਟੇ ਲੱਗਦੀ ਬਾਤ ਚਲਾਣ ਦੇ ਕੀ ਆ ਸਹੀ ਆ ਦੇਖੋ ਬਾਬਾ ਜੀ ਇੱਕ ਮੇਰੀ ਗੱਲ ਨੂੰ ਨੋਟ ਕਰੋ ਬਸਲੀ ਹੁੰਦੀ ਨਹੀਂ ਚਲਾਣ ਦੇ ਮੈਂ ਜਾ ਕੇ ਪ੍ਰਿੰਸੀਪਲ ਕੋ ਸਾਰੀ ਡਿਟੇਲ ਲਈ ਆ ਫੱਟਿਆਂ ਵਾਲੀ ਬਾਸਤੇ ਵਾਹੇ ਲਾਉੜਨੀ ਹੈਗੀ ਉਤੋਂ ਬਸਰਾ ਕੁਝ ਹੈ ਨਹੀਂ ਆ ਬਾਬਾ ਜੀ ਬੰਦੀ ਹੋਣੀ ਆ ਪਲੀਜ਼ ਪੀਆ ਗੱਤ ਜੜਾ ਲਓ ਜੋ ਗਲਤਾਂ ਨੂੰ ਗਲਤਾਂ ਜੋ ਸਹੀ ਐ ਸਹੀ ਐ ਇਹ ਬਾਸਦਾ ਕਿਉਂ ਨਹੀਂ ਆਪਾਂ ਬੰਦ ਕਰਤੀ ਜਿਹਦੇ ਵਿੱਚ ਡਾਕੂਮੈਂਟ ਹੈਗਾ ਆਪਾਂ ਉਹਨੂੰ ਛੱਡਤਾ ਉਹ ਬੰਦਾ ਥੇ ਆ ਤੀਵੀ ਤੇ ਹੁਣ ਆਇਓ ਮੈਂ ਸਰ ਗੱਗੋਮਾਲ ਤੋਂ ਆਇਆ ਪਾਣੀ ਆਇਆ ਪਰ ਮੈਂ ਮੈਂ ਤੁਹਾਡੀ ਹਰ ਗੱਲ ਐਗਰੀ ਆ ਬਾਬਾ ਜੀ ਜੀ ਜੋ ਕਾ ਲਿਓ ਆਪਾਂ ਤਾਂ ਜੋੜਦੇ ਪਿਆ ਤੁਹਾਨੂੰ ਨਹੀਂ ਕਿ ਉਹ ਬੱਸ ਦਾ ਮਾਲਕ ਮੈਂ ਆਵਾ ਜੀ ਬੱਸ ਨੂੰ ਆਪਾਂ ਰੋਕਿਆ ਇਹ ਕਿਹੜੇ ਸਕੂਲ ਦੀ ਲਿੱਟਰ ਬੱਸ ਸਕੂਲ ਦੀ ਸਰ ਬੱਸ ਆ ਫੜੇ ਘਟੀਆਂ ਫੜੇ ਘਟੂੜੀਆਂ ਹਾਂਜੀ ਉਹਦੇ ਵਿੱਚ ਤਾਂ ਸਪੀਡ ਘਵਣਾ ਲੱਗਾ ਹੁੰਦਾ ਸਰ ਹਾਂਜੀ બસ ਆ ਡੈ ਲਗ ਉਸ ਤੇਰੀ ਸਪੀਡ ਤੇ ਕੱਢ ਕੇ ਗਿਆ ਬੰਦਾ ਤੀ ਸੋਚੋ ਕਿ ਜਿਹਦੇ ਵਿੱਚ ਬੱਚੇ ਬੈਠੇ ਰਿਆ ਕੀ ਸਪੀਡ ਗਵਰਨਰ ਆਪਾਂ ਕਿਉਂ ਕੰਨਿਆ ਸਰ ਸਿਰਫ ਇਸ ਗੱਲ ਕਰਕੇ ਕੰਨਿਆ ਕਿ ਸਪੀਡ ਲਿਮਟ ਹੋਏ ਸਪੀਡ ਲਿਮਟ ਹੋਣੀ ਚਾਹੀਦੀ ਆ ਜੇ ਲੋ ਸਪੀਡ ਲਿਮਟ ਨਹੀਂ ਆਪਾਂ ਜਾ ਕੇ 1 ਕਿਲੋਮੀਟਰ ਪਿੱਛੇ ਜਾ ਕੇ ਉਹਨੂੰ ਰੋਕਿਆ ਰੋਕਿਆ ਨਹੀਂ ਗੱਲ ਕਹੀ ਜੇ ਤੂੰ ਕਿਹ ਚ ਵਾਜੇ ਤਾਂ ਫੇਰ ਤੇ ਇਹ ਭਾਜੀ ਨਾਲ ਆਏ ਨੇ ਜੀ ਕਹਿੰਦੇ ਕਿ ਉਹ ਬੱਸ ਨੂੰ ਤੁਸੀਂ ਬਾਉਂਡ ਨਾ ਕਰੋ ਹੁਣ ਤੁਸੀਂ ਦੱਸੋ ਆਪਾਂ ਕੀ ਕਰੀਏ ਜੀ ਇਹਨੂੰ ਬੰਦ ਕਰ ਦੋ ਸਰ ਦੱਸੋ ਜੀ ਹਾਂਜੀ ਕਿੱਦੋਂ ਆਏ ਤੁਸੀਂ ਨਾ ਕੋਈ ਗੱਲ ਕੀਤੀ ਉਹ ਆਪਣੀ ਡਾਈਗਨੋਸਿਸ ਹੈ ਹਾਂ ਉਹ ਦਾ ਨਾ ਵੀ ਆਪਾਂ ਮੈਂ ਕੋਈ ਉਪਦੇਦਾਰ ਹੈ ਕਿ ਉਹ ਤੁਹਾਡੀ ਗੱਡੀਆਂ ਨੂੰ ਮੀਟਦਾ ਜੀ ਮੈਂ ਉਹਨੇ ਤਲਾ ਫੋਨ ਕੀਤਾ ਕਿ ਮੈਂ ਜੀ ਫੋਨ ਕੀਤਾ ਹੀ ਮੈਂ ਚਲ ਮੈਂ ਕੋਣਾ ਬਾਬਾ ਹਾਂ ਇਹ ਡਰਸ ਮਾਤਨੇ ਤੇ ਹਾਂ ਜੀ ਹਾਂ ਜੀ ਆਪਾਂ ਨਹੀਂ ਹਾਂ ਜੀ ਉਹਨੇ ਆਪਣੀ ਗਲਤੀ ਨਹੀਂ ਕੀਤੀ ਨਹੀਂ ਉਹ ਤਦਾਨਾ ਨਾ ਪੇਸ਼ੈਂਟ ਇੱਧਰ ਕੇ ਆਏ ਸਰ ਮੈਂ ਐਗਰੀਆ ਪਲੀਜ਼ ਮੇਰੀ ਗੱਲ ਮੰਨੋ ਕਿੰਨੇ ਬੱਚੇ ਤੁਹਾਡੇ ਸਰ ਮੇਰੇ ਆਪਣੇ ਹਾਂ ਆਪਣੇ ਮੇਰੇ ਲੋ ਆ ਹਰ ਇੱਕ ਦਾ ਇੱਕ ਦਾ ਦੋ ਬੱਚਾ ਨਾ ਸਰ ਤੇ ਇਹ ਗੱਲ ਸੁਣੋ ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੈ ਇਨੀ ਸਪੀਡ ਬੱਸ ਰੱਬ ਨਾ ਕਰੇ ਉਹ ਕੇਸ ਚ ਮਾਰ ਦੇ ਕੋਈ ਆ ਕੇ ਵਾਜੇ ਤੇ ਸਰ ਰੂਲ ਆਫ ਰੈਗੂਲੇਸ਼ਨ ਦੇ ਮਤਾਬਕ ਚੱਲਣ ਦਿਓ ਤੇ ਇਹ ਜਗ੍ਹਾ ਥਾਣਾ ਜੜੋ ਸਾਡੇ ਹੱਥ ਆਪਣੇ ਅੱਗੇ ਜੜਾਓ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਯਾਰ ਕੋਆਪਰੇਟ ਪਲੀਜ਼ ਪਲੀਜ਼ ਠੀਕ ਹੈ ਜੀ ਅੱਜ ਪੰਜਾਬ ਸਰਕਾਰ ਦੀਆਂ ਤੇ ਸਾਡੇ ਸਿਲੇ ਰਫਸਾਂ ਦੇ ਹੁਕਮ ਅਨਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਣ ਪਾਲਸੀ ਤਹਿਤ ਚੈੱਕ ਕੀਤਾ ਜਾ ਰਿਹਾ ਔਰ ਜਿਹਦੇ ਵਿੱਚ ਇੰਨੀਆਂ ਹੁੰਟਾਈਆਂ ਪਾਈਆਂ ਹੋਈਆਂ ਨੇ ਵੀ ਕਦੇ ਵੀ ਇਨ੍ਹਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਨ੍ਹਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ ਐਨੇ ਤਰਸਯੋਗ ਹਾਲਾਤ ਨੇ ਪਰ ਫੇਰ ਹੀ ਵੇਖੋ ਜੀ ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ ਉਹ ਇਹਦਾ ਪੂਰਾ ਭਾਰਾ ਦੇ ਰਹੇ ਨੇ ਨਵੀਆਂ ਬੱਸਾਂ ਵਾਲਿਆਂ ਸਾਰਾ ਇਹਨਾਂ ਦਾ ਭਾਰਾ ਦਿੰਦੇ ਨੇ ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਹੁੰਟਾਈਆਂ ਰੱਖੀਆਂ ਹੋਈਆਂ ਨੇ ਇਹਦੇ ਵਿੱਚ ਨਾ ਤੇ ਫਾਸਟ ਇਟ ਗਿਆਤਾ ਜੀ ਨਾ ਹੀ ਕੋਈ ਸੀਟਾ ਨੇ ਬਹਿਣ ਨੂੰ ਨਾ ਇਹਦੇ ਵਿੱਚ ਫਾਇਰ ਕਿਟਾ ਜਿਹਦ ਨਾਲ ਅੱਗ ਬੁਝਾਈ ਜਾਏ ਨਾ ਫਾਸਟ ਇਟ ਗਿਆਤਾ ਜੀ ਨਾ ਇਹਨਾਂ ਕੋਲ ਐਡੀ ਕਨੈਕਟਰ ਹੈ ਜੀ ਤੇ ਬਹੁਤ ਤਸਜੋਗ ਹਾਲਾਤ ਆ ਜੀ ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮਾਂ ਤਹਿਤ ਕਾਰਵਾਈ ਕਰ ਰਹੇ ਆ ਮੇਰੇ ਨਾਲ ਜੋਸ਼ੀ ਸਾਹਿਬ ਆਏ ਨੇ ਜੀ ਗੁਰਦਾਸਪੁਰ ਤੋਂ ਜ਼ਿਲ੍ਹਾ ਨੰ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ ਤੇ ਉਹ ਵੀ ਆਏ ਨੇ ਜੀ ਡੀਸੀ ਸਾਹਿਬ ਦੇ ਤੇ ਕਦਕਾਨ ਸਾਹਿਬ ਦੇ ਹੁਕਮਾਂ ਸਾਰ ਹੀ ਕੰਮ ਕਰ ਰਹੇ ਆ ਸਰ ਆ ਜਿਹੜੀ ਪਾਸੇ ਜਮਾ ਸਕੂਲ ਪਾਸ ਬੱਚੇ ਬਿਠੇ ਇਹ ਤਾਂ ਬਹੁਤ ਜ਼ਿਆਦਾ ਮਾਦਾ ਹਾਲ ਹੈ ਆ ਤਸਵੀਰਾਂ ਦਿਖਾਉਨੇ ਆ ਤੁਹਾਨੂੰ ਇੰਸਪੈਕਟਰ ਸਾਹਿਬ ਨਾਲ ਨੇ ਤੇ ਬਸ ਦੀ ਜਿਹੜੀ ਹਾਲਾਤ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਜਿਤਨਾ ਐਂਬੂਲੈਂਸ ਐਂਬੂਲੈਂਸ ਟਾਈਪ ਆ ਆ ਤੁਸੀਂ ਦੇਖੋ ਇੰਸਪੈਕਟਰ ਸਾਹਿਬ ਨੇ ਦੇਖੋ ਜੀ ਕੋਈ ਵੀ ਤਾਰ ਇਹਦੀ ਕੋਈ ਤਾਰਾਂ ਲੰਗੀਆਂ ਪਈਆਂ ਨੇ ਆ ਵੇਖੋ ਕੀ ਦੰਦਾਲ ਬਣਿਆ ਆ ਬਸ ਦੀ ਹਾਲਾਤ ਸਰ ਅੱਜ ਤੁਸੀਂ ਫਤੇਗੜ ਚੂੜੀਆਂ ਮਜੀਠਾ ਰੋਡ ਐਫਐਸ ਸਕੂਲ ਆਫ ਐਕਸਲੈਂਸ ਆਏ ਹੋ ਇੱਥੇ ਬੱਸਾਂ ਦੀ ਚੈੱਕ ਕੀਤੀ ਕਿ ਕਿ ਸਕੂਲੀ ਬੱਚਾ ਰਹੀ ਤੇਰੀ ਭਾਸ਼ਾ ਕੀ ਕੀ ਉਂਟਾਈਆਂ ਪਾਈਆਂ ਗਈਆਂ ਸਰ ਇੰਨਾ ਮੈਨੂੰ ਤੇ ਆ ਗੱਲ ਦੀ ਰਹਿਣ ਗਈ ਇਹਨਾਂ ਬੱਸਾਂ ਚ ਹੈ ਹੀ ਕੱਖ ਨਹੀਂ ਸਰ ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ ਆਪਾਂ ਉਹ ਬੱਸਾਂ ਹੁਣ ਤੁਸੀਂ ਸ਼ਰ ਬਾਈ ਲਈ ਕਿ ਨਹੀਂ ਲਈ ਉਹ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਆ ਗੱਲ ਕਹਿ ਰਹੇ ਨੇ ਇਹ ਮੈਨੂੰ ਛੱਡੋ ਸਰ ਮੈਂ 100% ਇੰਨਾ ਬੰਦਿਆਂ ਨਾਲ ਐਗਰੀਆਂ ਤੇ ਦੇਖੋ ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ ਤੇ ਸਰ ਕਿ ਟੋ ਕੱਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ ਇਹਨਾਂ ਦੇ ਡਾਕੂਮੈਂਟ ਤਾਂ ਛੱਡੋ ਸਰ ਵਿੱਚ ਫੱਟੇ ਲਗਾਏ ਹੋਏ ਪੱਟੇ ਤੇ ਵੈਸੇ ਲਾਉਣੀ ਹੈਗੇ ਸਰ ਜਿਹੜੀਆਂ ਬਸਤਾ ਬਹੁਤ ਮੱਦਾ ਆ ਲੈ ਹਾਂ ਸਰ ਐ ਨਹੀਂ ਸਰ ਕੋ ਬੱਸ ਲੱਗੀ ਹੋਦਾ ਵੀ ਜਿਹੜੀ ਤੇਣੀ ਬੱਸ ਸਰ ਸਾਨੂੰ ਜੋ ਜੋ ਕੰਨੀਆਂ ਆਪਾਂ ਰੂਲ ਆਫ ਅਗਨਿਸ਼ਨ ਦੇ ਮੁਤਾਬਕ ਇਹਨੂੰ ਕਰਕੇ ਜਾਵਾਂਗੇ ਸਰ ਏ ਉਹ ਤਾਂ ਕਿੰਨੀ ਬੱਸਾਂ ਦੀ ਚੈਕਿੰਗ ਹੋ ਗਈ ਸਰ ਸਾਰੀ ਬੱਸਾਂ ਚੈੱਕ ਕਰ ਰਹੇ ਆ ਸਰ ਕੱਲੀ ਕੱਲੀ ਬੱਸ ਕਰਦੇ ਆ ਰਹੇ ਆ ਜਿਹੜੀ ਜਿਹੜੀ ਬੱਸ ਜੋ ਜੋ ਕਮੀਆਂ ਨੇ ਉਹਦਾ ਚਲਾਨ ਕਰ ਰਹੇ ਆ ਜਿਹੜੀ ਬੱਸ ਬੰਦ ਹੋਣ ਜੋਗਾ ਸਰ ਉਹਨੂੰ ਬੰਦ ਕਰ ਰਹੇ ਆ ਠੀਕ ਹੋਣਾ ਸਕੂਲਾਂ ਚ ਵੀ ਜਿੱਥੇ ਸਰ ਬਿਲਕੁਲ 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 ਸਰ ਆਉਂਦੀ ਮੇਰੇ ਨਾਲ ਇਹਰਾ ਹੁਣ ਆ ਹਾਲਾਤ ਵੇਖੋ ਜੀ ਇਹਦੇ ਵਿੱਚ ਇੱਕ ਫਾਇਰ ਕਿਤੇ ਇੱਕ ਨਾਂ ਦੀ ਰੱਖੀ ਆ ਇਹ ਫਾਇਰ ਕਿਤਾ ਜਿਹੜੀ ਇੱਕ ਕਦੋਂ ਦੇ ਐਕਸਪਾਇਰ ਆ ਪਾ ਜ਼ੀਰੋ ਲੈਵਲ ਦੇਖ ਲੋ ਤੀ ਆ ਜੀ ਤੇ ਇਹਦਾ ਚੱਲੰਦਾ ਦਾ ਮਤਲਬ ਹੀ ਕੋਈ ਨਹੀਂਗਾ ਆ ਵੇਖੋ ਜੀ ਆ ਜਿਵੇਂ ਡੰਗਰਾਂ ਵਾਲਾ ਬਰਾਂਡਾ ਵੀ ਇਹਦੇ ਨਾਲੋਂ ਚੰਗਾ ਕਹਿ ਸਕਨੇ ਆ ਤੇ ਮੇਰੀ ਮਾਪਿਆਂ ਨੂੰ ਅਪੀਲ ਆ ਕਿ ਜਿਹੜੇ ਆਪਣੇ ਬੱਚਿਆਂ ਨੂੰ ਇਤਨਾ ਭੇਜਦੇ ਹੋ ਉਹ ਥੋੜਾ ਜਿਆਦਾ ਟਰਾਂਸਪੋਰਟ ਵੱਲ ਧਿਆਨ ਦਿਓ ਕੋਈ ਤਾਰ ਸ਼ਾਰਟ ਹੋ ਗਈ ਕੋਈ ਦਜਤ ਜਾ ਹੋ ਗਿਆ ਤੇ ਇਹਦਾ ਕੋਈ ਬਚਾਰ ਨਹੀਂ ਹੋਣਾ ਮੇਰੀ ਮਾਪਿਆਂ ਨੂੰ ਖਾਸ ਕਰਕੇ ਅਪੀਲ ਆ ਤੇ ਬਿਲਕੁਲ ਤਰੀਕੇ ਨਾਲ ਇਹਨਾਂ ਬਸਾਂਾਂ ਦੇ ਵਿੱਚ ਜਿਹੜੇ ਬੱਚੇ ਸਫ਼ਰ ਕਰਦੇ ਆ ਉਹ ਮਾਪਿਆਂ ਨੂੰ ਪੀਲਾ ਵੀ ਬੱਸਾਂ ਚੈੱਕ ਕਰਕੇ ਤੇ ਫੇਰ ਹੀ ਇੱਥੇ ਤੁਸੀਂ ਬੱਚਿਆਂ ਨੂੰ ਭੇਜੋ ਹਾਂਜੀ ਸਰ ਅੱਜ ਚਾਈਲਡ ਸਰ ਡਿਸਟ੍ਰਿਕਟ ਤੇ ਟ੍ਰਾਫਿਕ ਪੁਸਤਕਾਲਾ ਸਾਡੀ ਤੇ ਤਿੰਨ ਬਸਾਂ ਦੀ ਚੈਕਿੰਗ ਕੀਤੀ ਗਈ ਹੈ ਉਸ ਸਕੂਲ ਦੀ ਬਸਾਂ ਨੂੰ ਕੌਣ ਕਿਹਾ ਕੀ ਕਹਿੰਦੇ ਹਾਂਜੀ ਸਾਨੂੰ ਪਤਾ ਲੱਗਾ ਹੈ ਤੇ ਉਹਨਾਂ ਨੂੰ ਅਸੀਂ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀ ਜਿਨ੍ਹਾਂ ਦੀ ਬਸਾਂ ਖਰਾਬ ਨੇ ਕਿ ਬੱਸਾਂ ਬੰਦ ਕਰ ਲਓ ਆਪਣੀਆਂ ਹੁਣ ਉਹ ਆਏ ਨੇ ਸਾਰੀਆਂ ਪ੍ਰਾਈਵੇਟ ਬੱਸਿਸ ਨੇ ਸਕੂਲ ਦੀ ਕੋਈ ਬੱਸ ਹੈ ਨਹੀਂ ਉਹ ਬੱਚੇ ਲੈ ਕੇ ਆਂਦੇ ਵੱਖਰੇ ਵੱਖਰੇ ਦੂਰਾਂ ਪਿੰਡਾਂ ਤੋਂ ਤੇ ਹੋਰ ਤੇ ਬੱਸ ਸਕੂਲ ਦੀ ਕੋਈ ਨਹੀਂ ਹੈਗੀ ਪ੍ਰਾਈਵੇਟ ਬੱਸਿਸ ਨੇ ਪਹਿਲੇ ਵੀ ਇਹਦਾ ਐਲਾਨ ਦਿੱਤੀਆਂ ਸੀਗੀਆਂ ਅਸੀਂ ਇੱਥੇ ਫਿਰ ਕਿਹਾ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀ ਆ ਅਫੀਸਰ ਸਰ ਆਏ ਨੇ ਉਹਨਾਂ ਨੇ ਆਪਣਾ ਕੰਮ ਕੀਤਾ ਤੇ ਅਸੀਂ ਕਿ ਜਗਸੂ ਡਿਸਟਰਬੈਂਸ ਨਹੀਂ ਕੀਤੀ ਅਸੀਂ ਉਹਨਾਂ ਦੇ ਨਾਲ ਆ ਸਰ ਤੁਹਾਡੀ ਵੀ ਰਿਸਪੋਨਸਿਬਿਲਟੀ ਨਹੀਂ ਸੀ ਵੱਲ ਦੀ ਕਿ ਸਕੂਲ ਦੇ ਸਰ ਅਸੀਂ ਹਾਂ ਜੀ ਕਿ ਅਸੀਂ ਬੱਸਾਂ ਨੂੰ ਟਾਈਮ ਟਾਈਮ ਉਹਦੀ ਕੁਝ ਚੈਕਿੰਗ ਕਰਾ ਦਿੱਤੀ ਹੈ ਚੈਕਿੰਗ ਬੜੀ ਬੜੀ ਕਿਆ ਵੀ ਇਹਨਾਂ ਨੇ ਥੋੜਾ ਪ੍ਰੋਬਲਮ ਕਰਨ ਉਹ ਵੀ ਨਹੀਂ ਕਰ ਪਏ ਬਸ ਇਹ ਨਹੀਂ ਕਹਿਣਾ ਚਾਹੁੰਦਾ ਤੇ ਸਰ ਜਿਵੇਂ ਇੱਕ ਅਸਾਂ ਬੋ ਰਹੀਆਂ ਉਹਦੇ ਵਿੱਚ ਇਹ ਕੀ ਦੀ ਜਿੰਮੇਵਾਰੀ ਹੈ ਸਿਰੋ ਪ੍ਰਾਈਵੇਟ ਬੱਸਸ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ ਜਿਹੜੇ ਡਰਾਈਵਰਸ ਨੇ ਉਹਨਾਂ ਦੀ ਆਮਾਨਤ ਇਦਾਰੇ ਇੱਕ ਕਾਲ ਤੁਸੀਂ ਆ ਪਹਿਨੀ ਵਿਦਿਸ਼ ਨੂੰ ਬੱਚੇ ਦੇ ਸੁਲਦਰ ਨਾਲ ਸਾਰਾ ਲਾਚਾ ਜੀ ਕਾਲ ਕੋਈ ਵਿਚਾਰ ਸਰ ਅਸੀਂ ਤਾਂ ਹੀ ਤੇ ਪਹਿਲੇ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀਗੇ ਕਿ ਬਸ ਇਹ ਚੇਂਜ ਕਰ ਲਓ ਸਰ ਕਾਫੀ ਵਾਰੀ ਕਿਹਾ ਉਹਨਾਂ ਨੂੰ ਇਸ ਵੇਲੇ ਮੌਜੂਦਾ ਆ ਫਟੇਗੜ ਚੂੜੀਆਂ ਮਜੀਠਾ ਰੋਡ ਉੱਪਰ ਕੈਪਟਨ ਸਕੂਲ ਆਫ ਐਕਸਲੈਂਸ ਜਿੱਥੇ ਕਿ ਡਿਸਟ੍ਰਿਕਟ ਚਾਈਲਡ ਅਫਸਰ ਜੋਸ਼ੀ ਸਾਹਿਬ ਅਤੇ ਬਟਾਲਾ ਤੋਂ ਟ੍ਰੈਫਿਕ ਪੁਲਿਸ ਦੇ ਇੰਚਾਰਜ ਇੰਸਪੈਕਟਰ ਸੁਰਿੰਦਰਪਾਲ ਸਿੰਘ ਆਪਣੀ ਟੀਮ ਨਾਲ ਇੱਥੇ ਬੱਸਾਂ ਦੀ ਚੈਕਿੰਗ ਲਈ ਪਹੁੰਚੇ ਨੇ ਅਤੇ ਉਹਨਾਂ ਵੱਲੋਂ ਜੋ ਸਕੂਲ ਦੀਆਂ ਬੱਸਾਂ ਜੋ ਸਕੂਲੀ ਬੱਚਿਆਂ ਨੂੰ ਲੈ ਕੇ ਜਾਂਦੀਆਂ ਨੇ ਛੱਡ ਕੇ ਆਉਂਦੀਆਂ ਨੇ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨਾ ਉਹ ਬਿਨਾਂ ਨੀਮਾ ਤੋਂ ਜਿਹੜੀਆਂ ਬਿਨਾਂ ਕਾਗਜ਼ਾਂ ਤੋਂ ਜਾਂ ਜੋ ਟ੍ਰੈਫਿਕ ਰੂਲਸ ਨੇ ਉਹਨਾਂ ਤੋਂ ਬਿਨਾਂ ਚੱਲ ਰਹੀਆਂ ਸਨ ਉਹਨਾਂ ਬੱਸਾਂ ਨੂੰ ਇਸ ਟੀਮ ਵੱਲੋਂ ਚੈਕਿੰਗ ਕਰਕੇ ਕਈਆਂ ਦੇ ਚਲਾਨ ਕੱਟੇ ਗਏ ਤੇ ਕੁਝ ਬੱਚਾਂ ਨੂੰ ਬੌਂਡ ਵੀ ਕੀਤਾ ਗਿਆ ਤੇ ਕਿਹੜੀਆਂ ਕਿਹੜੀਆਂ ਊਨਟਾਈਆਂ ਪਾਈਆਂ ਗਈਆਂ ਨੇ ਉਹ ਗੱਲਬਾਤ ਕਰਦੇ ਆ ਡਿਸਟ੍ਰਿਕਟ ਚਾਈਲਡ ਅਫਸਰ ਜੋਸ਼ੀ ਸਾਹਿਬ ਨਾਲ ਅਤੇ ਇੰਸਪੈਕਟਰ सुरेंद्रਪਾਲ ਸਿੰਘ ਨਾਲ ਜੀ ਬਾਜੀ ਆਪ ਵੀ ਤੁਸੀਂ ਬਾਤ ਚੈੱਕ ਕਰ ਰਹੇ ਸੀਗੇ ਕਿ ਬੱਸ ਦੇ ਵਿੱਚ ਇਤਨਾ ਫੱਟੇ ਲਾਏ ਨੇ ਜੀ ਨਾ ਕੋਈ ਗੱਡੀ ਹੈ ਨਾ ਕੋਈ ਸੀਟਾਂ ਨਾ ਬੱਚੇ 16 ਬੱਚੇ ਹੁੰਦੇ ਨੇ ਇਹ ਤਾਂ ਕਾਇਨਾਤ ਬੱਚਿਆਂ ਨੂੰ ਕਰਨੇ ਨੇ ਬੱਸਾਂ ਵਾਲੇ ਜੀ ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ ਸਰਕਾਰੋ ਲੋ ਇਹੋ ਗੰਭੀਰ ਬਿਲਕੁਲ ਪਹਿਲ ਦੇ ਧਿਆਨ ਦੇਣਾ ਦਾ ਪਹਿਲੋਂ ਹੁੰਦਾ ਹੀ ਅੱਜ ਤੋਂ ਕੋਸਮਾ 5-7 10 ਸਾਲ ਪਹਿਲਾਂ ਹੁੰਦਾ ਹੈ ਵੀ ਕੋਈ ਐਕਸੀਡੈਂਟ ਹੋ ਗਿਆ ਦੋ ਦੋ ਅਗਲੇ ਦਿਨ ਪੂਸਰਕਤ ਚੋਂਦੀ ਸੀ ਤੇ ਸਾਨੂੰ ਇਹਦਾ ਤਾਂ ਨੇ ਵੀ ਕੋਈ ਹਾਦਸਾ ਹੋਇਆ ਨਾ ਪਹਿਲੇ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਚੈੱਕ ਕੀਤਾ ਜਾਂਦਾ ਕਿਆ ਕਰਕੇ ਕਾਰਵਾਈ ਹੋ ਰਹੀ ਨਹੀਂ ਸਰ ਕੈਪਟਨ ਸਕੂਲ ਆਫ ਐਕਸਲੈਂਸ ਫਟੇਗੜ ਚੂੜੀਆਂ ਤੇ ਜਿਹੜੇ ਬੈਠੇ ਆ ਤੇ ਮੋਕਾ ਆਨਰ ਉਹ ਕਹਿ ਰਹੇ ਜੀ ਸਾਡੀਆਂ ਤੇ ਸਾਡਾ ਲੈਣਾ ਪਿਆਦਾ ਨਹੀਂ ਹੈ ਪ੍ਰਾਈਵੇਟ ਬੱਸਾਂ ਦੇ ਵੇਖੋ ਜੀ ਕੋਈ ਰਿਸਪੋਨਸੀਬਿਲਟੀ ਨਹੀਂ ਵੇਖੋ ਰਿਸਪੋਨਸੀਬਿਲਟੀ ਇਹ ਸਾਰੀ ਸਕੂਲ ਦੀ ਆ ਅੱਜ ਕਿਸੇ ਬੱਚੇ ਦੇ ਕੋਈ ਸੱਤ ਲੱਗਦੀ ਕੋਈ ਗੱਲਬਾਤ ਹੁੰਦੀ ਏ ਇਹ ਮਤ ਸੋਚਣ ਵੀ ਇਹਨਾਂ ਦੀ ਰਿਸਪੋਨਸੀਬਿਲਟੀ ਕੋਈ ਨਹੀਂ ਸਾਰੀ ਇਹਨਾਂ ਦੀ ਆ ਬੱਚੇ ਘਰ ਤੋਂ ਲਿਹਾਉਣ ਦਾ ਤੇ ਘਰ ਤੱਕ ਛੱਡਣ ਦਾ ਇਹ ਬੱਸਾਂ ਇਹਨਾਂ ਨੇ ਹਰ ਕੀਤੀਆਂ ਨੇ ਇਹਨਾਂ ਦੇ ਇਹਨਾਂ ਦੇ ਸਕੂਲ ਨਾਲੇ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਏ ਇਹ ਤੇ ਇਹਨਾਂ ਦੀ ਗਲਤ ਗੱਲ ਆ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ ਤੇ ਸਕੂਲ ਬੰਦ ਕਰ ਦਿੰਦੇ ਇਹਨੂੰ ਜ਼ਿੰਮੇਵਾਰੀ ਕੋਈ ਨਹੀਂ ਨਹੀਂ ਜੇ ਰਬਨਾ ਕਰੇ ਕੋਈ ਨਿਸ਼ਾਪ ਨਹੀਂ ਹੁੰਦੀਆ ਤੇ ਸਕੂਲ ਇਨਵੋਲਵ ਹੋਏਗਾ ਜੀ ਬਿਲਕੁਲ ਸਕੂਲ ਇਨਵੋਲਵ ਹੋਏਗਾ ਹਾਂ ਗੱਲਤ ਨਾ ਹੋਈ ਇਹ ਸਕੂਲ ਦੇ ਮੇਨਰ ਜਿਹੜੇ ਪ੍ਰਿੰਸੀਪਲ ਉਹਨਾਂ ਦੇ ਬੇਟੇ ਨਾਲ ਉਹਨਾਂ ਦਾ ਕਹਿਣਾ ਕਿ ਇਹ ਜਿਹੜੀਆਂ ਬੱਸਾਂ ਤੁਹਾਡੇ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਕੈਪਟਨ ਸਕੂਲ ਆਫ ਐਕਸਲੈਂਸ ਪਤੇ ਕਰਦੀਆਂ ਜਾਂ ਸਾਡੇ ਨਾਲ ਉਹਨਾਂ ਦਾ ਕੋਈ ਤਾਲੁਕਾਤ ਨਹੀਂ ਉਹ ਪ੍ਰਾਈਵੇਟ ਬੱਸਾਂ ਸਟੂਡਿੰਟ ਐਨਰੋਲਮੈਂਟ ਹੈ ਨਹੀਂ ਸਰ ਪਹਿਲੀ ਗੱਲ ਤੇ ਭਾਈ ਨਹੀਂ ਕਹੀ ਆ ਸਰ ਨੇ ਕਹੀ ਆ ਕਿ ਮੈਨੂੰ ਜਾਰਾ ਨੌਲੇਜ ਆ ਭਾਈ ਨੂੰ ਖੁਦ ਬੜੀ ਨੌਲੇਜ ਆ ਜੀ ਆ ਸਰ ਇਸ ਤਰ੍ਹਾਂ ਕਿ ਜਿਹੜੀ ਸੇਫ ਸਕੂਲ ਵਨ ਪਾਲਿਸੀ ਆ ਉਹਦੇ ਵਿੱਚ ਬੜੇ ਸਪਸ਼ਟ ਲਿਖਾਂਵਾਂ ਵਿੱਚ ਲਿਖਿਆ ਗਿਆ ਰਿਸਪੋਨਸੀਬਲ ਫਾਰ ਸਕੂਲ ਸਰ ਬੱਸ ਨਾਲ ਕੋਈ ਵੀ ਹਾਸਾ ਹੁੰਦਾ ਸਕੂਲ ਹੀ ਰਿਸਪੋਨਸੀਬਲ ਹੈ ਦੇਖੋ ਸਰ ਦੋ ਤਰ੍ਹਾਂ ਦੀ ਬੱਸਾਂ ਨੇ ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ ਚ ਥਰੂ ਦੀ ਕੀ ਕਹਿੰਦੇ ਨੂੰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਕੀਤੀ ਆ ਸੈਂਡ ਕਰਵਾਈ ਆ ਸਰ ਉਹਦੇ ਵਿੱਚ ਆਪਾਂ ਇਹਨਾਂ ਕੋ ਇਹੀ ਮੰਗੇ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ ਉਰੇ ਵਿੱਚ ਪੂਰੀ ਡਿਟੇਲ ਮੰਗੀ ਹੈ ਸਰ ਹਰ ਇੱਕ ਸਕੂਲ ਕੋ ਜिले ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ ਦੂਸਰੀ ਗੱਲ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ ਸਰ ਉਹਦੇ ਵਿੱਚ ਵੱਡੇ ਅਲਬਜ਼ਾਂ ਵਿੱਚ ਚਾਹੀ ਗੱਲ ਲਿਖੀ ਗਈ ਆ ਕਿ ਸਰ ਜਿਹੜਿਆ ਸਕੂਲ ਨੇ ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਹ ਸਕੂਲ ਦੀ ਆ ਸਕੂਲ ਦੀ ਮੈਨੇਜਮੈਂਟ ਦੀ ਆ ਸਰ ਸੇਫ ਸਕੂਲ ਵਾਹਨ ਪਾਲਿਸੀ ਕਹਿੰਦੀ ਆ ਕਿ ਜਿਹੜੇ ਜੇਕਰ ਮੰਨ ਲਓ ਕੋਈ ਬੱਸ 12ਵੀਂ ਲੱਗੀ ਆ ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਂਦੀ ਆ ਤੇ ਉਨੀ ਦੇ ਤੱਕ ਉਹ ਬੱਚੇ ਨਹੀਂ ਲਾ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ ਇਸ ਕਰਕੇ ਸਰ ਇਹ ਬੜੀ ਕਹਿ ਦਿੰਦੇ ਕਿ ਆਪਾਂ ਆਪੀ ਡਬਲ ਲੈ ਦੇ ਸਰ ਜਿਉਂ ਇਹਨਾਂ ਨੇ ਐਗਰੀਮੈਂਟ ਕੀਤਾ ਵਾ ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀਆਂ ਸ਼ਰਤਾਂ ਲਿਖ ਕੇ ਤੇ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ ਸਰ ਇਦਾਂ ਦੀ ਕੋਈ ਗੱਲ ਨਹੀਂ ਆ ਕਿ ਬੱਸ ਸਾਡੀਆਂ ਨਹੀਂ ਆਪਾਂ ਹਾਇਰਡ ਕੀਤੀਆਂ ਇਹ ਬਿਲਕੁਲ ਰੋਂਗ ਆ ਜੀ ਜਿਹੜੀ ਰਿਸਪੌਂਸੀਬਲ ਸਕੂਲ ਹੀ ਆ ਸਰ ਬੱਚਿਆਂ ਲਈ ਨਹੀਂ ਵਰਤ ਸਕਦੇ ਕਿ ਉਹ ਇੱਕ ਇੱਕ ਟਾਰਗੇਟ ਦਿੱਤਾ ਇੱਕ ਨਿਸ਼ਾਨਾ ਲੱਗਾ ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾਅ ਕਰਨਾ ਚਾਹੁੰਦਾ ਅੱਜ ਤੱਕ ਇਹ ਗੱਲਾਂ ਪੂਰੀਆਂ ਨਹੀਂ ਕਰਦੇ ਹੁਣ ਕਾਜ ਪੱਤਰ ਤੁਹਾਡੇ ਕੋਲ ਕੋਈ ਨਹੀਂ ਹੰਸ਼ੂਨ ਸੇਅਦ ਦੀ ਹੈ ਨਹੀਂ ਕੀ ਪਾਸ ਨਹੀਂ ਦੀ ਨਹੀਂ ਹੁਣ ਇਹਨੂੰ ਫੇਰ ਬੰਦ ਕਰਕੇ ਥਾਣੇ ਲਾਉਨੇ ਆ ਜੋ ਸਰਕਾਰ ਹੁਕਮ ਪਾਏਗੀ ਅਦਾਲਤੋਂ ਲੋ ਠੀਕ ਹੈ ਨਹੀਂ ਸਰ ਇਹ ਬੱਚਿਆਂ ਵਾਲਾ ਕੰਮ ਨਹੀਂ ਜੇ ਕਰਦੇ ਭਾਈ ਬੱਚਿਆਂ ਵਾਲਾ ਕੰਮ ਨਾਕ ਤੂੰ ਆ ਬੱਚਿਆਂ ਵਾਲਾ ਕਰ ਲਿਆ ਬੱਚਿਆਂ ਨੂੰ ਸੇਫ ਰਹਿਣ ਦੋ ਲੋਕਾਂ ਦਿਆਂ ਨੂੰ ਨਾ ਇਤਨਾ ਕਰੋ ਉਹ ਵੀ ਵੀ ਉਹਨਾਂ ਨੂੰ ਪਤਾ ਵੀ ਕੰਟੇਨ ਦਾ ਸਮਾਨ ਲੈ ਆਉਣੇ ਦੱਸੋ ਵੀਰ ਜੀ ਉਹ ਗੱਡੀ ਹੱਟ ਕੋ ਤੇ ਆਇਆ ਹੈ